ਤੇਰੇ ਰੋਜ਼ੇ ਦੀ, ਹੋ ਤੇਰੇ ਰੋਜ਼ੇ ਦੀ, ਤੇਰੇ ਰੋਜ਼ੇ ਦੀ ਹੈ ਸ਼ਾਨ ਨਿਰਾਲੀ, ਪੀਰਾ ਵੇ ਨਿਗਾਹੇ ਵਾਲਿਆ।
ਤੇਰੇ ਰੋਜ਼ੇ ਦੀ ਸ਼ਾਨ ਨਿਰਾਲੀ, ਪੀਰਾ ਵੇ ਨਿਗਾਹੇ ਵਾਲਿਆ।
ਓ ਖਾਲੀ ਮੁੜਿਆ ਨਾ ਕਦੇ ਕੋਈ ਸਵਾਲੀ ਵੀ, ਹੋ ਮੁੜਿਆ ਨਾ ਕਦੇ ਕੋਈ ਸਵਾਲੀ ਵੀ, ਓ ਪੀਰਾ ਵੇ ਨਿਗਾਹੇ ਵਾਲਿਆ।
ਤੇਰੇ ਰੋਜ਼ੇ ਦੀ ਸ਼ਾਨ ਨਿਰਾਲੀ, ਪੀਰਾ ਵੇ ਨਿਗਾਹੇ ਵਾਲਿਆ।
ਓ ਤੇਰੇ ਰੋਜ਼ੇ ਦੀ ਹੈ ਸ਼ਾਨ ਨਿਰਾਲੀ, ਪੀਰਾ ਵੇ।
ਲੱਖਾਂ ਦੇ ਦਾਤੇ ਦਾ ਜੈਕਾਰਾ, ਮਾਈ ਜੀਤੋ ਮਾਈ ਬੋਬੋ ਦਾ। ਇਹ ਸਾਲਾਨਾ ਜੋੜ ਮੇਲਾ ਲੱਖ ਦਾਤਾ ਲਾਲਾਂ ਵਾਲੀ ਸਰਕਾਰ, ਰੌਜ਼ਾ ਸ਼ਰੀਫ, ਪਿੰਡ ਭਾਮ, ਜ਼ਿਲ੍ਹਾ ਹੁਸ਼ਿਆਰਪੁਰ ਵਿਖੇ ਸਾਧ ਸੰਗਤ ਦੇ ਸੰਯੋਗ ਨਾਲ, ਪੰਚਾਇਤ ਦੇ ਸੰਯੋਗ ਨਾਲ ਤੇ NRI ਵੀਰ ਭੈਣ ਭਰਾ ਸਾਰਿਆਂ ਦੇ ਸੰਯੋਗ ਨਾਲ ਬੜੀ ਸ਼ਰਧਾ ਨਾਲ ਮਨਾਇਆ ਜਾ ਰਿਹਾ ਹੈ। ਤੇ ਦਾਸ ਗੱਦੀ ਨਸ਼ੀਨ ਸਾਈਂ ਜੀਤੀ ਸ਼ਾਹ ਜੀ ਸਾਬਰੀ ਵੱਲੋਂ ਬੇਨਤੀ ਕੀਤੀ ਜਾਂਦੀ ਸੰਗਤਾਂ ਦੇ ਚਰਨਾਂ 'ਚ ਹੁੰਮ ਹੁਮਾ ਕੇ ਪਹੁੰਚਣਾ ਜੀ। 19 ਨਵੰਬਰ ਨੂੰ ਨਗਰ ਦੀ ਫੇਰੀ ਆ, 20 ਤਰੀਕ ਨੂੰ ਛਿੰਝ ਦਾ ਪਿੜ ਕੱਢਿਆ ਜਾਊਗਾ, 21 ਤਰੀਕ ਨੂੰ ਸਵੇਰੇ 9 ਵਜੇ ਘਰੋਂ ਚਾਲੇ ਪਾਏ ਜਾਊਗੇ ਦਰਬਾਰ ਨੂੰ, 10 ਵਜੇ ਨਿਸ਼ਾਨ ਸਾਹਿਬ ਦੀ ਰਸਮ, ਉਸ ਤੋਂ ਬਾਅਦ ਚਾਦਰ ਦੀ ਰਸਮ, ਉਹਨਾਂ ਤੋਂ ਬਾਅਦ ਚਿਰਾਗਾਂ ਦੀ ਰਸਮ, ਰਾਤ ਨੂੰ ਕਵਾਲੀ ਮਹਿਫਲ ਹੋਏਗੀ ਦਰਬਾਰ ਤੇ, ਨਕਲਾਂ ਹੋਣਗੀਆਂ ਦਰਬਾਰ ਤੇ। ਉਸ ਤੋਂ ਬਾਅਦ ਜਿਸੇ ਤਰ੍ਹਾਂ ਪੰਡਾਲ ਸਜਾਇਆ ਜਾਂਦਾ ਸਰਕਾਰ ਦਾ, ਮਹਿਫਲ ਕਰਾਈ ਜਾਂਦੀ ਆ, ਸਾਰੀ ਰਾਤ ਮਹਿਫਲ ਚੱਲੂਗੀ। ਲੰਗਰ 2 ਤੋਂ 3 ਦਿਨ ਅਟੁੱਟ ਵਰਤੇਗਾ ਜੀ। ਤੇ 22 ਤਰੀਕ ਨੂੰ, ਸੌਰੀ, ਆਪਣੇ ਸਰਕਾਰ ਦਾ ਡਰਾਮਾ, ਪਹਿਲਾਂ ਛਿੰਝ ਹੋਊਗੀ ਜੀ, ਉਸ ਤੋਂ ਬਾਅਦ ਡਰਾਮਾ ਰਾਤ ਨੂੰ ਧਰਮਵੀਰ ਪਰਦੇਸੀ ਦਾ। ਸੋ ਇਸੇ ਤਰ੍ਹਾਂ ਜਿਸ ਤਰ੍ਹਾਂ ਹਰੇਕ ਸਾਲ ਦੀ ਤਰ੍ਹਾਂ ਸਰਕਾਰ ਦਾ ਉਰਸ ਮਨਾਇਆ ਜਾਂਦਾ। ਸੋ ਦਾਤਾ ਜੀ ਨਗਰ ਖੇੜੇ ਤੇ ਭਲਾ ਕਰਨ, ਉਹਨਾਂ ਦੀ ਛਿੰਝ ਆ, ਪਿੰਡ ਦੀ ਸੁੱਖ ਦਿੱਤੀ ਜਾਂਦੀ ਆ। ਸੋ ਦਾਤਾ ਜੀ ਸਾਰਿਆਂ ਨੂੰ ਰਹਿਮਤਾਂ ਬਖਸ਼ਣ। ਜਿਨ੍ਹਾਂ ਜਿਨ੍ਹਾਂ ਸੰਗਤਾਂ ਨੇ, NRI ਵੀਰਾਂ ਨੇ ਮਾਇਆ ਦਾ ਸੰਯੋਗ ਪਾਇਆ, ਪਿੰਡ ਵਾਲਿਆਂ ਨੇ ਬਹੁਤ ਮਦਦ ਕੀਤੀ ਆ, ਹੋਰ ਸਾਰੇ ਵੀਰ ਜਿੰਨੀ ਜਿੰਨੀ ਮਦਦ ਕਰਦੇ ਆ, ਉਹਨਾਂ ਦੇ ਸੰਯੋਗ ਨਾਲ ਇਹ ਮੇਲਾ ਕਰਾਇਆ ਜਾਂਦਾ। ਸੋ ਜੈਕਾਰਾ ਲੱਖਾਂ ਦੇ ਦਾਤੇ ਦਾ, ਜੈਕਾਰਾ ਮਾਈ ਜੀਤੋ ਮਾਈ ਬੋਬੋ ਦਾ, ਜੈਕਾਰਾ ਲੱਖਾਂ ਦੇ ਦਾਤੇ ਦਾ, ਬੋਲ ਸਾਚੇ ਦਰਬਾਰ ਕੀ।